ਪਿਛਲੇ ਦਿਨੀ ਪਾਣੀਆਂ ਦਾ ਮੁੱਦਾ ਜਿਹੜਾ ਬੜਾ ਗਰਮਾਇਆ ਸੀ, ਕਿਵੇਂ ਬੀਬੀਐਮਬੀ ਜਿਹੜੀ ਹੈ ਉਹ ਬੀਜੇਪੀ ਦੇ ਦਬਾਅ ਥੱਲੇ ਆ ਕੇ ਆਪਣੀ ਸੰਵਿਧਾਨ ਨੂੰ ਤੋੜ ਰਹੀ ਸੀ। ਜੇ ਐਮਰਜੈਂਸੀ ਮੀਟਿੰਗ ਵੀ ਕਰਨੀ ਹੋਵੇ ਤਾਂ ਬੀਬੀਐਮਬੀ ਦਾ ਜਿਹੜਾ ਆਪਣਾ ਸੰਵਿਧਾਨ ਕਹਿੰਦਾ ਸੱਤ ਦਿਨ ਦਾ ਨੋਟਿਸ ਦੇਣਾ ਪੈਂਦਾ ਘੱਟੋ ਘੱਟ। ਵੈਸੇ ਰੂਟੀਨ ਦੀ ਮੀਟਿੰਗ ਮਹੀਨੇ ਬਾਅਦ ਹੁੰਦੀ ਹੈ, ਐਮਰਜੈਂਸੀ ਕਰਨੀ ਪਏ ਸੱਤ ਦਿਨ ਦਾ, ਪਰ ਇਹਨਾਂ ਨੇ ਚਾਰ ਚਾਰ ਘੰਟਿਆਂ ਦੇ ਨੋਟਿਸ ਤੇ ਵੀ ਮੀਟਿੰਗਾਂ ਕੀਤੀਆਂ ਜੋ ਕਿ ਇਲੀਗਲ ਨੇ, ਜਿਹਨੂੰ ਅਸੀਂ ਕੋਰਟ ਦੇ ਵਿੱਚ ਚੈਲੰਜ ਵੀ ਕੀਤਾ, ਕੋਰਟ ਨੇ ਮੰਨਿਆ ਵੀ ਹੈ ਕਿ ਤੁਸੀਂ ਇਸ ਤਰ੍ਹਾਂ ਇੰਨਾ ਸ਼ਾਰਟ ਨੋਟਿਸ ਤੇ ਨਹੀਂ ਕਰ ਸਕਦੇ। ਅਸੀਂ ਪਾਣੀ ਨੰਗਲ ਡੈਮ ਤੇ ਜਾ ਕੇ ਲੋਕ ਵੀ ਆ ਗਏ ਤੇ ਨੰਗਲ ਡੈਮ ਤੇ ਜਾ ਕੇ ਅਸੀਂ ਕਿਹਾ ਵੀ ਇੱਥੋਂ ਪਾਣੀ ਨਹੀਂ ਲੈ ਸਕਦੇ ਤੁਸੀਂ ਇੱਦਾਂ ਧੱਕੇ ਨਾਲ, ਤੁਹਾਡਾ ਜਿਹੜਾ ਕੋਟਾ ਸੀਗਾ ਅਸੀਂ ਦੇ ਚੁੱਕੇ ਹਾਂ ਆਲਰੇਡੀ, ਬਹੁਤ ਰਿਮਾਈਂਡਰ ਵੀ ਤੁਹਾਨੂੰ ਭੇਜੇ ਸੀਗੇ, ਤੁਸੀਂ ਸੰਯਮ ਨਾਲ ਪਾਣੀ ਵਰਤੋ, ਛੇ ਮਹੀਨਿਆਂ ਤੋਂ ਤੁਹਾਨੂੰ ਦੱਸੀ ਜਾਂਦੇ, ਪਰ ਸ਼ਾਇਦ ਪੁਰਾਣੀਆਂ ਆਦਤਾਂ ਕਰਕੇ ਉਹਨਾਂ ਨੂੰ ਨਹੀਂ ਗੌਰ ਕੀਤੀ, ਲਾਪਰਵਾਹੀ ਹੈ ਹਰਿਆਣਾ ਗੌਰਮੈਂਟ ਦੀ। ਤਾਂ ਉਹ ਪਹਿਲਾਂ ਅੱਠ ਦਿਨ ਦਾ ਮੰਗਦੇ ਸੀ, ਉਹ ਲੰਘ ਗਏ, ਕੋਰਟ ਜਾ ਵੜੇ, ਅਸੀਂ ਵੀ ਕੋਰਟ ਜਾ ਵੜੇ, ਜਵਾਬ ਦਿੱਤਾ। ਅੱਜ ਕੋਰਟ ਦੇ ਵਿੱਚ ਮਾਨਯੋਗ ਕੋਰਟ 'ਚ ਅੱਜ ਸੁਣਵਾਈ ਵੀ ਹੈ, ਪਰ ਉਹ ਤਾਂ ਕੱਲ੍ਹ ਦਾ ਦਿਨ ਜਿਹੜਾ ਸੀ ਰੂਟੀਨ ਦੇ ਵਿੱਚ ਪਾਣੀ ਉਹਨਾਂ ਨੂੰ ਮਿਲਣਾ ਸ਼ੁਰੂ ਹੋ ਗਿਆ ਕੱਲ੍ਹ ਇੱਕ ਵਜੇ ਤੋਂ। ਜਿੰਨਾ ਉਹਨਾਂ ਦਾ ਕੋਟਾ ਇੱਕ ਸਾਲ ਦਾ ਬਣਦਾ ਉਹ ਉਹਨਾਂ ਨੂੰ ਦੇਵਾਂਗੇ। ਪਰ ਸ਼ਾਇਦ ਬੀਜੇਪੀ ਵਾਲੇ ਕੋਈ ਮੌਕਾ ਜਾਣ ਨਹੀਂ ਦਿੰਦੇ ਵੀ Punjab ਤੇ ਕੋਈ ਹਥੌੜਾ ਚਲਾਉਣਾ ਹੋਵੇ। ਤਾਂ ਕੱਲ੍ਹ ਹੀ ਇੱਕ ਨੋਟਿਸ ਕੱਢਿਆ ਉਹਨਾਂ ਨੇ ਜਿਹੜਾ ਕਿ ਉੱਨੀ ਤਰੀਕ ਨੂੰ ਜਾਰੀ ਕੀਤਾ, ਅੱਜ ਮੀਡੀਆ 'ਚ ਛਪਿਆ ਵੀ ਹੈ, ਬਹੁਤ ਸਾਰੇ ਮੀਡੀਆ 'ਚ ਮੇਰੇ ਕੋਲੇ ਪਿਆ ਸਾਰਾ, ਕਿ ਜੀ ਆਹ ਜਿਹੜਾ ਸਰਕਾਰੀ ਨੋਟਿਸ ਹੈ ਭਾਖੜਾ ਡੈਮ ਤੇ ਹੁਣ ਉਹ ਕਹਿੰਦੇ ਵੀ ਮਿਨਿਸਟਰੀ ਆਫ ਹੋਮ ਅਫੇਅਰਸ ਵੱਲੋਂ ਆਇਆ ਦੋ ਸੌ ਛਿਆਨਵੇਂ ਸੀ I S F ਦੇ ਜਿਹੜੇ ਸਿਕਿਉਰਿਟੀ ਗਾਰਡ ਲਾਵਾਂਗੇ ਜੀ ਅਸੀਂ ਭਾਖੜਾ ਡੈਮ ਤੇ, ਦੋ ਸੌ ਛਿਆਨਵੇਂ ਅਲੱਗ-ਅਲੱਗ ਰੈਂਕ ਦੇ ਅਫਸਰ ਲੱਗਣਗੇ, ਤਾਂ ਜਿਹੜੀ ਸੈਂਟਰਲ ਫੋਰਸ ਹੈ, ਤੇ ਉਹਦੇ ਵਾਸਤੇ ਦੋ ਲੱਖ ਨੱਬੇ ਹਜ਼ਾਰ ਇੱਕ ਸੌ ਰੁਪਈਆ, two nine zero one zero zero, ਦੋ ਲੱਖ ਨੱਬੇ ਹਜ਼ਾਰ ਇੱਕ ਸੌ ਰੁਪਈਆ ਪਰ ਹੈੱਡ ਇੱਕ ਸਾਲ ਦਾ ਇੱਕ ਬੰਦੇ ਦਾ ਖਰਚਾ ਹੈ। ਤੇ ਉਹਦੇ ਵਾਸਤੇ ਉਹ ਕਹਿੰਦੇ ਵੀ ਅੱਠ ਕਰੋੜ ਅਠਵੰਜਾ ਲੱਖ ਤੇ ਛਿਆਨਵੇਂ ਸੌ, ਸਮਝ ਲਓ ਨੌ ਹਜ਼ਾਰ ਛੇ ਸੌ।
ਇਹ ਪੈਸੇ ਬੀਬੀਐਮਬੀ ਦੇਊਗੀ ਜਾਂ Punjab ਦੇਊ? ਮਤਲਬ ਤੁਸੀਂ ਇਸ ਗੱਲ ਨੂੰ ਨੋਟਿਸ ਥੋੜਾ ਧਿਆਨ ਦੇਣ ਦੀ ਲੋੜ ਹੈ। ਮੈਂ ਦੁਬਾਰਾ ਕਹਿ ਦਿੰਦਾ ਕਿ ਦੋ ਲੱਖ ਨੱਬੇ ਹਜ਼ਾਰ ਇੱਕ ਸੌ ਰੁਪਈਆ ਇੱਕ ਬੰਦੇ ਦਾ, ਦੋ ਸੌ ਛਿਆਨਵੇਂ ਬੰਦੇ ਲਾਉਣੇ ਨੇ ਤੇ ਉਹ ਟੋਟਲ ਬਣਦਾ ਅੱਠ ਕਰੋੜ ਅਠਵੰਜਾ ਲੱਖ ਨੌ ਹਜ਼ਾਰ ਛੇ ਸੌ। ਇਹ ਪੈਸੇ ਕਹਿੰਦੇ ਜੀ ਅਸੀਂ Punjab ਤੋਂ ਜਾਂ ਬੀਬੀਐਮਬੀ ਤੋਂ। ਬੀਬੀਐਮਬੀ ਦਾ ਮਤਲਬ ਵੀ Punjab ਦਾ ਹਿੱਸਾ ਹੈ। ਕੀ ਗੱਲ ਜੀ, ਇਹ ਕੀ ਲੋੜ ਪੈ ਗਈ ਸੀ ਇੱਥੇ? Punjab ਪੁਲਿਸ ਇਹ ਕੰਮ ਫ੍ਰੀ 'ਚ ਕਰ ਰਹੀ ਹੈ। Punjab ਪੁਲਿਸ ਉਸ ਡੈਮ ਦੀ ਰੱਖਿਆ ਫ੍ਰੀ 'ਚ ਕਰ ਰਹੀ ਹੈ, ਅਸੀਂ ਕਿਉਂ ਪੈਸੇ ਦੇਈਏ ਜੀ? ਇਹ ਸੀ I S F ਕਿਉਂ ਲਾਈ ਹੈ? ਇਸ ਸਾਲ ਤਾਂ ਕੋਈ ਪਾਣੀ ਦਾ ਪ੍ਰੋਬਲਮ ਨਹੀਂ, ਨਾ ਹੀ ਸੀ ਐਸ ਐਫ ਫੱਟਾ ਖੋਲ੍ਹਣ ਜਾਣਦੀ ਹੈ ਵੀ ਸੀ I S F ਵਾਲੇ ਫੱਟਾ ਖੋਲ੍ਹ ਦੇਣਗੇ ਉੱਥੇ। ਇਹਦਾ ਮਤਲਬ ਇਹ ਅਗਲੇ ਸਾਲ ਦੀ ਚੋਰੀ ਵਾਸਤੇ ਕਰ ਰਹੇ ਹੈ, ਸਾਡੇ ਤੇ ਖਰਚਾ ਵਾਧੂ ਪਾ ਰਹੇ। ਮਤਲਬ ਅਸੀਂ ਆਪਦਾ ਪਾਣੀ ਵੀ ਲਟਾਈਏ ਤੇ ਉਹਦੇ ਪੈਸੇ ਵੀ ਦਈਏ, ਬਿਲਕੁਲ ਨਹੀਂ ਹੋਊਗਾ ਜੀ। ਮੈਸੇਜ ਸਾਹਿਬ ਕਹਿੰਦੇ ਬੀਐਮ ਬੀਬੀਐਮਬੀ ਚਿੱਟਾ ਹਾਥੀ ਹੈ। ਸਾਡਾ ਇੱਕ ਸੌ ਤਰਤਾਲੀ ਪੁਆਇੰਟ ਚਾਰ ਕਰੋੜ ਰੁਪਏ ਤਾਂ ਮੋੜ ਨਹੀਂ ਰਹੇ ਉਹ, ਜਿਹੜਾ ਉਸ ਵੇਲੇ ਲਿਆ ਸੀਗਾ ਡੈਮ ਬਣਾਉਣ ਵੇਲੇ, ਵਿਆਜ ਸਮੇਤ ਅੱਜ ਉਹ ਇੱਕ ਸੌ ਤਰਤਾਲੀ ਕਰੋੜ ਹੋ ਗਿਆ। ਉਹ ਤਾਂ ਉਹ ਤਾਂ ਵਾਪਸ ਨਹੀਂ ਕਰ ਰਹੇ, ਸਾਡੇ ਤੇ ਉੱਤੋਂ ਆ ਆ ਥੱਪ ਰਹੇ ਨੇ। ਮੇਰਾ ਅੱਜ ਸਵਾਲ ਇਹ Punjab ਦੇ ਬੀਜੇਪੀ ਦੇ ਲੀਡਰਾਂ ਨੂੰ ਹੈ, ਜਿਹੜੇ ਆਲ ਪਾਰਟੀ ਮੀਟਿੰਗ 'ਚ ਕਹਿ ਕੇ ਗਏ ਸੀ ਕਿ Punjab ਦੀ ਬੂੰਦ ਬੂੰਦ ਵਾਸਤੇ ਅਸੀਂ ਖੜਾਂਗੇ ਜੀ, ਜਿਨ੍ਹਾਂ ਨੇ ਸਪੈਸ਼ਲ ਸੈਸ਼ਨ ਵਿਧਾਨ ਸਭਾ ਦੇ ਵਿੱਚ ਇਹ ਕਿਹਾ ਸੀ ਕਿ ਅਸੀਂ ਨਾਲ ਖੜੇ ਹਾਂ ਜੀ ਤੁਹਾਡੇ, ਤੇ ਹੁਣ ਕੀ ਉਹ ਦੱਸਣਗੇ ਵੀ ਆ ਉਹਨਾਂ ਦੀ ਸਹਿਮਤੀ ਨਾਲ ਆਇਆ ਲੈਟਰ? ਜਵਾਬ ਦੇਣਗੇ ਉਹ? ਅੱਜ ਚਾਰ ਪੰਜ ਐਸੇ ਲੀਡਰ ਨੇ ਜਿਹੜੇ ਬੀਜੇਪੀ 'ਚ ਨੇ, ਕੈਪਟਨ ਅਮਰਿੰਦਰ ਸਿੰਘ ਜਿਨ੍ਹਾਂ ਨੂੰ ਪਾਣੀਆਂ ਦਾ ਰਾਖਾ ਹੀ ਕਿਹਾ ਜਾਂਦਾ, ਪਹਿਲਾਂ ਉਹ ਦੱਸ ਦੇਣ। ਸੁਨੀਲ ਜਾਖੜ ਸਾਹਿਬ ਪ੍ਰਧਾਨ ਨੇ, ਉਹ ਦੱਸ ਦੇਣ। ਮਨਪ੍ਰੀਤ ਬਾਦਲ ਉਹ ਉਹ ਬੀਜੇਪੀ 'ਚ ਨੇ, ਉਹ ਦੱਸ ਦੇਣ। ਰਵਨੀਤ ਬਿੱਟੂ ਮਿਨਿਸਟਰ ਨੇ, ਉਹ ਵੀ ਕਹਿੰਦਾ ਵੀ ਮਤਲਬ ਸੈਂਟਰ ਜੋ ਕਰ ਰਿਹਾ ਸੀ ਠੀਕ ਕਰ ਰਿਹਾ। ਇਹਦਾ ਮਤਲਬ ਫਿਰ ਆਹ ਠੀਕ ਹੋ ਗਿਆ ਕਿ Punjab ਦੇ ਉੱਤੇ ਹੁਣ ਤੁਸੀਂ ਸੀ I S F ਲਾ ਕੇ Punjab ਦੀ ਜੁਰੀਡਿਕਸ਼ਨ ਦੇ ਵਿੱਚ ਜਿਹੜਾ ਡੈਮ ਹੈ, ਜਿਹੜਾ ਕੰਮ Punjab ਪੁਲਿਸ ਫ੍ਰੀ 'ਚ ਕਰ ਰਹੀ ਹੈ, ਤੇ ਉੱਥੇ ਤੁਸੀਂ ਸੀ I S F ਲਾ ਕੇ ਤੇ ਸਾਥੋਂ ਪੈਸੇ ਵੀ ਮੰਗ ਰਹੇ ਹੋ। ਕੀ ਤੁਹਾਡਾ ਕੋਈ ਹੋਰ ਇਰਾਦਾ ਹੈ ਕਿ ਅਸੀਂ ਬੀਬੀਐਮਬੀ ਤੋਂ ਫੈਸਲਾ ਕਰਾ ਕੇ ਕੋਈ ਕਿ ਹਰਿਆਣੇ ਨੇ ਵੀ ਵੋਟ ਪਾਤੀ, ਉੱਥੇ ਬੀਜੇਪੀ ਦੀ ਸਰਕਾਰ ਹੈ, ਰਾਜਸਥਾਨ ਨੇ ਵੀ ਵੋਟ ਪਾਤੀ, ਉੱਥੇ ਬੀਜੇਪੀ ਦੀ ਸਰਕਾਰ ਹੈ, ਦੋ ਇੱਕ ਨਾਲ Punjab ਜਿੱਤ ਗਿਆ ਜੀ, ਠੀਕ ਹੈ ਜੀ, Punjab ਹਾਰ ਗਿਆ, ਦੋ ਇੱਕ ਨਾਲ Punjab ਹਾਰ ਗਿਆ ਜੀ। ਤੇ ਲਓ ਜੀ ਫਿਰ ਹੁਣ Punjab ਦਾ ਪਾਣੀ ਜਿਹੜਾ ਉਹ ਇੱਕ ਲੱਖ ਕਿਊਸਕ ਜਿਹੜਾ ਉਹ ਹਰਿਆਣੇ ਨੂੰ ਦਿੱਤਾ ਜਾਊਗਾ। ਤਾਂ ਕੱਲ੍ਹ ਨੂੰ ਐਂ ਫੈਸਲਾ ਕਰ ਲੈਣਾ।
ਤੇ ਉੱਥੇ ਜੀ ਫਿਰ ਸਾਡੀ ਸੀ I S F ਲੱਗੀ ਹੋਈ ਹੈ, ਅਸੀਂ ਅੱਜ ਰਾਤ ਨੂੰ ਫੱਟਾ ਖੋਲਾਂਗੇ, ਐਂ ਕਰਨਾ ਚਾਹੁੰਦੇ ਹੋ? ਮਤਲਬ ਮੈਂ ਬੀਜੇਪੀ ਦੇ ਜਿਹੜੇ ਸੋ ਕਾਲਡ ਇੱਥੇ ਹੈਗੇ ਤਾਂ ਕਾਂਗਰਸ ਦੇ ਨੇ ਸਾਰੇ, ਉਹ ਮਤਲਬ ਦੋ ਚਾਰ ਹਜੇ ਹੋਰ ਜਾਣ ਨੂੰ ਫਿਰਦੇ ਆ, ਹਨਾ, ਉਹਨਾਂ ਨੂੰ ਵੀ ਅਵਾਰਡ ਵੂਡ ਦੇਣ ਲੱਗੇ ਨੇ ਹੁਣ। ਕੋਈ ਕਿਸੇ ਨੂੰ ਸੰਸਦ ਦਾ ਅਵਾਰਡ ਦੇਤਾ, ਕਿਸੇ ਨੂੰ ਕੁਛ। ਪਾਰਲੀਮੈਂਟ ਸਭ ਤੋਂ ਵੱਧ ਮੈਂ ਬੋਲਦਾ ਰਿਹਾ, ਮੈਂ ਤਾਂ ਕਦੇ ਅਵਾਰਡ ਵੂਡ ਬਾਰੇ ਸੋਚਿਆ ਨਹੀਂ ਇਹਨਾਂ ਨੇ। ਤੇ ਉਹ ਅਵਾਰਡ ਵੂਡ ਜਿਹੇ ਹੀ ਮਿਲਦੇ ਹੁੰਦੇ ਪਹਿਲਾਂ, ਬਾਅਦ 'ਚ ਫਿਰ ਉੱਧਰ ਜਾ ਚਲੇ ਜਾਂਦੇ ਹੁੰਦੇ ਉਹ। ਦੋ ਚਾਰ ਹੋਰ ਜਿਹੜੇ ਜਾਣ ਨੂੰ ਫਿਰਦੇ ਉਹ ਵੀ ਕਿਰਪਾ ਕਰਕੇ ਇਹ ਕਨਫਰਮ ਕਰਕੇ ਜਾਣ ਕਿ ਆਹ ਜਿਹੜਾ ਇਹ ਫਿਰ ਲੋਕ ਹਿਸਾਬ ਲੈਣ ਮੰਗਣਗੇ। Punjab ਕੋਲ ਤਾਂ, Punjab ਨੂੰ ਤਾਂ ਮਤਲਬ ਦੱਬਣ ਵਾਸਤੇ ਕੋਈ ਮੌਕਾ ਛੱਡਦੇ ਹੀ ਨਹੀਂ। ਪਰਸੋਂ ਸਾਡੀ ਕ੍ਰੈਡਿਟ ਲਿਮਿਟ ਘਟਾਈ ਹੈ ਇਹਨਾਂ ਨੇ ਸੋਲਾਂ ਹਜ਼ਾਰ ਕਰੋੜ ਦੀ। ਆਰ ਡੀ ਐਫ ਦਾ ਸਾਡਾ ਪੈਸਾ ਨਹੀਂ ਦਿੰਦੇ ਜੀ, ਠੀਕ ਹੈ ਨਾ। ਤੇ ਇਸ ਤੋਂ ਪਹਿਲਾਂ ਇਹ ਇਹ ਪਹਿਲੀ ਵਾਰ ਨਹੀਂ ਹੈਗਾ ਕਿ ਸੀ I S F ਸਾਡੇ ਤੇ, ਇਸ ਤੋਂ ਪਹਿਲਾਂ ਕੀ ਹੋਇਆ ਸੀ, ਪਠਾਨਕੋਟ ਹਮਲਾ ਹੋਇਆ ਸੀ, ਜਦੋਂ ਪਠਾਨਕੋਟ ਦੇ ਵਿੱਚ ਘਟਨਾ ਹੋਈ ਸੀ, ਮੈਂ ਐਮਪੀ ਸੀ ਉਦੋਂ। ਤਾਂ ਘਟਨਾ ਤੋਂ ਬਾਅਦ Punjab ਸਰਕਾਰ ਨੂੰ ਸਾਢੇ ਸੱਤ ਕਰੋੜ ਰੁਪਏ ਦਾ ਬਿੱਲ ਭੇਜਤਾ ਸੀਗਾ ਜੀ ਕਿ ਅਸੀਂ ਤੁਹਾਨੂੰ ਮਿਲਟਰੀ ਤੇ ਪੈਰਾਮਿਲਟਰੀ ਦਿੱਤੀ ਹੈ ਉੱਥੇ ਪਠਾਨਕੋਟ ਵਾਸਤੇ, ਉਹਦਾ ਖਰਚਾ ਹੈ। ਤਾਂ ਮੈਂ ਰਾਜਨਾਥ ਜੀ ਨੂੰ ਮਿਲਿਆ, ਪ੍ਰੋਫੈਸਰ ਸਾਧੂ ਸਿੰਘ ਜੀ ਫਰੀਦਕੋਟ ਤੋਂ ਮੇਰੇ ਨਾਲ ਐਮਪੀ ਸੀ, ਅਸੀਂ ਦੋਨੋਂ ਮਿਲੇ। ਅਸੀਂ ਕਿਹਾ ਜੀ ਅਸੀਂ Punjab ਕੋਈ ਅਲੱਗ ਮੁਲਕ ਹੈ ਵੀ ਸਾਨੂੰ ਕਿਰਾਏ ਤੇ ਦਿੰਦੇ ਹੋ ਮਿਲਟਰੀ ਤੁਸੀਂ? ਇਹ ਜਿਹੜਾ ਪਠਾਨਕੋਟ ਆਏ ਸੀ ਉਹ ਕਿਹੜਾ ਇਕੱਲੇ ਪਠਾਨਕੋਟ ਤੇ ਹਮਲਾ ਕਰਨ ਆਏ ਸੀ, ਉਹ ਦਿੱਲੀ ਵਾਸ ਦਿੱਲੀ ਤੇ ਹਮਲਾ ਕਰਨ ਆਏ ਸੀਗੇ। ਅਸੀਂ ਤਾਂ ਰੋਕਦੇ ਹਾਂ ਇੱਥੇ ਉਹਨਾਂ ਨੂੰ। ਸਭ ਤੋਂ ਪਹਿਲਾਂ ਸਾਹਮਣਾ ਸਾਡੇ ਨਾਲ ਹੁੰਦਾ ਜਿਹੜਾ ਆਉਂਦਾ ਦੇਸ਼ ਦਾ ਦੁਸ਼ਮਣ। ਆ ਜਿਹੜੀ ਜੰਗ ਹੋਈ ਹੈ ਪਾਕਿਸਤਾਨ ਨਾਲ, ਕਿੱਥੇ ਹੋਈ ਹੈ? Punjab 'ਚ ਹੋਈ ਹੈ। ਇਹਦਾ ਖਰਚਾ ਪਾਉਂਗੇ ਸਾਨੂੰ ਤੁਸੀਂ? ਅਸੀਂ ਕਹੀ ਸਾਢੇ ਸੱਤ ਕਰੋੜ ਰੁਪਏ ਸਾਡੇ ਹੀ ਮੁੰਡੇ ਨੇ ਮਿਲਟਰੀ 'ਚ, ਤੇ ਸਾਡੇ ਮੁੰਡੇ ਸਾਨੂੰ ਹੀ ਕਿਰਾਏ ਤੇ ਦਿੰਦੇ ਹੋ। ਜੇ ਫਿਰ ਆਜ਼ਾਦੀ ਦੇ ਸ਼ਹੀਦਾਂ ਦਾ ਕੋਈ ਕੀਮਤ ਹੀ ਹੈ ਨਹੀਂ ਜਿਨ੍ਹਾਂ ਦੀ, ਜੇ ਉਹਨਾਂ ਦੀ ਗਿਣਤੀ ਕਰਨ ਲੱਗ ਜਾਈਏ ਫਿਰ ਤੁਹਾਡੇ ਖਜ਼ਾਨੇ ਖਤਮ ਹੋ ਜਾਣਗੇ ਵੀ ਅਸੀਂ ਤੁਹਾਨੂੰ ਦੇਸ਼ ਆਜ਼ਾਦ ਕਰਾ ਕੇ ਦਿੱਤਾ ਸੀ। ਉਹ ਭਗਤ ਸਿੰਘ ਵਰਗੇ ਯੋਧੇ ਜਿਹੜੇ ਤੇਈ ਤੇਈ ਸਾਲ ਦੀ ਉਮਰ 'ਚ, ਕਰਤਾਰ ਸਿੰਘ ਸਰਾਭੇ ਵਰਗੇ, ਬਾਬਾ ਗਦਰੀ ਬਾਬੇ, ਲਾਲਾ ਲਾਜਪਤ ਰਾਏ ਜੀ, ਰਾਜਗੁਰੂ ਸੁਖਦੇਵ, ਜੇ ਉਹਨਾਂ ਦਾ ਕੋਈ ਮੁੱਲ ਹੈ ਹੀ ਨਹੀਂ, ਕੀਮਤ ਹੀ ਨਹੀਂ, ਫਿਰ ਤੁਸੀਂ ਉਹਦਾ ਕੋਈ ਮੁੱਲ ਪਾ ਦੋਗੇ ਉਹਨੂੰ? ਜਾਂ ਫਿਰ ਤੁਸੀਂ ਸਾਨੂੰ ਇਹ ਕਹਿੰਦੇ ਹੋ ਕਿ ਜਿਹੜੇ ਆਉਂਦੇ ਨੇ ਭਾਈ ਉਹਨਾਂ ਨੂੰ ਜਾਣ ਦਿਆ ਕਰੋ ਵੀ ਖਰਚਾ ਪੈਂਦਾ ਆਪਾਂ ਨੂੰ, ਆਪਾਂ ਨੇ ਕੀ ਲੈਣ ਜਾਓ। ਫਿਰ ਪਾਰਲੀਮੈਂਟ ਤੇ ਜਦੋਂ ਅਟੈਕ ਹੋਇਆ ਸੀ ਉਦੋਂ ਖਰਚਾ ਕਿਹਨੂੰ ਪਿਆ ਸੀਗਾ? ਉਹ ਸੈਂਟਰ ਦਾ ਸੀਗਾ। ਇਹ ਮਤਲਬ ਇਸ ਕਿਸ ਤਰ੍ਹਾਂ ਦੀ, ਇਹ ਮੈਨੂੰ ਸਮਝ ਨਹੀਂ ਆਉਂਦੀ ਇਹਨਾਂ ਦੀ ਇਹ ਪਲੈਨਿੰਗ ਵੀ ਸੀ I S F ਇੱਥੇ ਲਾਉਣ ਦੀ ਲੋੜ ਕੀ ਹੈ ਜਦੋਂ Punjab ਪੁਲਿਸ ਉਸ ਡੈਮ ਦੀ ਰੱਖਿਆ ਕਰ ਰਹੀ ਹੈ। ਪਹਿਲਾਂ ਕੋਈ ਹੈ ਵੀ ਨਹੀਂ ਬੰਦਾ, ਉਹ ਤਾਂ ਜਦੋਂ ਰੌਲਾ ਪਿਆ ਤਾਂ ਗਏ ਨੇ, ਨਹੀਂ ਤਾਂ ਉੱਥੇ ਇੰਜੀਨੀਅਰ ਹੁੰਦੇ ਆ। ਪਾਣੀ ਜਿੰਨਾ ਜਾਣਾ ਹੁੰਦਾ ਉਹ ਰੋਜ਼ ਦਾ ਇੰਨੇ ਕਿਊਸਕ ਦਾ, ਇੰਨੇ ਕਿਊਸਕ ਦਾ, ਉਹ ਤਾਂ ਅੱਜ ਕੱਲ੍ਹ ਤਾਂ ਡਿਜੀਟਲ ਤਰੀਕੇ ਨਾਲ ਮਿਣਿਆ ਜਾਂਦਾ, ਕੋਈ ਐਂ ਗੇਜ਼ਾਂ ਨਾਲ ਤਾਂ ਮਿਣਦੇ ਨਹੀਂ ਹੁਣ, ਹੁਣ ਤਾਂ ਏ ਆਈ ਆ ਗਈ।
ਸੋ ਮੈਂ ਸਖਤ ਵਿਰੋਧ ਵੀ ਕਰੂੰਗਾ ਤੇ ਮੈਂ ਨਾਲ ਇਹ ਵੀ ਕਹਿਣਾ ਚਾਹੁੰਦਾ ਕਿ ਨਾ ਅਸੀਂ ਬੀਬੀਐਮਬੀ ਦੇ ਥਰੂ ਪੈਸੇ ਦੇਣ ਦੇਈਏ, ਨਾ ਅਸੀਂ Punjab ਸਰਕਾਰ ਦੇ ਖਜ਼ਾਨੇ ਚੋਂ ਦੇਈਏ, ਠੀਕ ਹੈ ਨਾ? ਇਹ ਫੈਸਲਾ ਵਾਪਸ ਲਓ। Punjab ਦੀ ਜੁਰਿਡਿਕਸ਼ਨ 'ਚ ਡੈਮ ਹੈ, ਜੇ Punjab ਪੂਰੇ ਸਰਹੱਦ ਦੀ ਰਾਖੀ ਕਰ ਸਕਦਾ ਤਾਂ ਡੈਮ ਦੀ ਨਹੀਂ ਕਰ ਸਕਦਾ? ਡੈਮ ਦੀ ਵੀ ਕਰਾਂਗੇ ਰਾਖੀ, ਹਮੇਸ਼ਾ ਲੀਡ ਹੀ ਕੀਤਾ Punjab ਨੇ। ਸੋ ਇਹ ਅੱਜ ਸ਼ਾਇਦ ਤੁਹਾਡੇ ਇਸ ਕਈ ਤਾਂ ਲਾਈਵ ਵੀ ਚੱਲ ਰਿਹਾ ਹੋਣਾ, ਇਸ ਪੀਸੀ ਤੋਂ ਬਾਅਦ ਸ਼ਾਇਦ ਉੱਠਣਗੇ ਅੱਜ ਬੀਜੇਪੀ ਵਾਲੇ ਵੀ, ਹੁਣ ਕੀ ਬੋਲੀਏ। ਪਹਿਲਾਂ ਪੁੱਛਣਗੇ ਤਾਂ ਹਾਂ ਵੀ ਆਹ ਕੀ ਕੀਤਾ ਜੀ, ਇਹਦਾ ਕੀ ਕਹੀਏ, ਫਿਰ ਸ਼ਾਇਦ ਦੋ ਚਾਰ ਘੰਟਿਆਂ 'ਚ ਜਵਾਬ ਆ ਜੇ। ਜੇ ਨਹੀਂ ਆਉਂਦਾ, ਇਹਦਾ ਮਤਲਬ ਫਿਰ ਨਾਲ ਰਲੇ ਹੋਏ ਨੇ। ਅੱਠ ਕਰੋੜ ਅਠਵੰਜਾ ਲੱਖ ਰੁਪਇਆ ਸਾਨੂੰ ਕਾਹਦੇ ਵਾਸਤੇ ਖਰਚਾ ਪਾਉਣੇ ਜੀ? ਕੀ ਤੁਹਾਡਾ ਇਰਾਦਾ ਸੈਂਟਰ ਫੋਰਸ ਲਾ ਕੇ ਉਦੋਂ ਬਾਅਦ ਪਾਣੀ ਚੋਰੀ ਕਰਨ ਦਾ, ਕੋਈ ਇੰਜੀਨੀਅਰ ਭੇਜ ਕੇ? ਪਰ ਇਹਨਾਂ ਨੂੰ ਹੀ ਪਤਾ ਨਹੀਂ ਅਸਲ 'ਚ ਸੀਆਈਐਸਐਫ ਕਿੱਥੇ ਲੱਗੂਗੀ ਡੈਮ ਤੇ। ਬਾਹਰ ਦਾ ਏਰੀਆ ਕਿਹਦਾ ਫਿਰ? Punjab ਦਾ। ਫਿਰ ਬਾਹਰ ਨਹੀਂ ਲਾ ਦਾਂਗੇ ਅਸੀਂ Punjab ਪੁਲਿਸ? ਕੋਈ ਇੰਜੀਨੀਅਰ ਜੇ ਜਾਊਗਾ ਰਾਤ ਨੂੰ ਖੋਲਣ ਫੱਟਾ, Punjab ਪੁਲਿਸ ਗਾਹਾਂ ਜਾਣ ਦੇਊਗੀ ਤਾਂ ਹੀ ਹੋਣਾ ਨਾ। ਫਿਰ ਐ ਐਂ ਲੜਨਗੇ ਸਾਡੇ ਨਾਲ ਹੁਣ ਇਹ। ਮਤਲਬ ਕਦੇ ਤਾਂ Punjab ਤੋਂ ਚੌਲ ਚਾਹੀਦੇ ਆ, Punjab ਤੋਂ ਸਰੋਂ ਵੀ ਚਾਹੀਦੀ ਹੈ, Punjab ਤੋਂ ਕਣਕ ਵੀ ਚਾਹੀਦੀ ਹੈ, Punjab ਤੋਂ ਦਾਲਾਂ ਵੀ ਚਾਹੀਦੀਆਂ, Punjab ਤੋਂ ਬਾਜਰਾ, ਮੱਕੀ ਸਭ ਚਾਹੀਦਾ। Punjab ਪਾਣੀ ਨਹੀਂ ਚਾਹੀਦਾ Punjab ਨੂੰ, ਨਾ Punjab ਨੂੰ ਪਾਣੀ ਨਹੀਂ ਦੇਣਾ, ਇਹ ਕਿਵੇਂ ਹੋ ਸਕਦਾ? ਸੋ ਸਾਡੇ ਨਾਲ ਇਸ ਤਰ੍ਹਾਂ ਦੇ ਨਾ ਇਹ, ਕਿਉਂਕਿ Punjab ਪਹਿਲਾਂ ਹੀ ਕਈ ਲੜਾਈਆਂ ਲੜ ਰਿਹਾ ਹੈ, ਬਾਰਡਰ ਤੇ Punjab ਲੜ ਰਿਹਾ ਹੈ, ਯੁੱਧ ਨਸ਼ੇ ਵਿਰੁੱਧ ਅਸੀਂ ਡਰੱਗ ਵਾਲਾ ਅਸੀਂ ਉਹ ਉਹ ਵੀ ਨੈਸ਼ਨਲ ਪ੍ਰੋਬਲਮ ਹੈ ਜੀ, ਆਉਂਦਾ ਤਾਂ ਉਹ ਬਾਰਡਰ ਪਾਰ ਤੋਂ ਹੀ ਹੈ, ਠੀਕ ਹੈ ਜੀ। ਉਹ ਲੜ ਸਾਨੂੰ ਕੰਪਨਸੇਟ ਤਾਂ ਕੀ ਕਰਨਾ ਸੀ, ਕੋਈ ਸਪੈਸ਼ਲ ਪੈਕੇਜ ਤਾਂ ਕੀ ਦੇਣਾ ਸੀ, ਸਗੋਂ ਉੱਤੋਂ ਹੋਰ ਖਰਚੇ ਪਾਈ ਜਾਂਦੇ ਸਾਨੂੰ। ਬਿਲਕੁਲ ਨਹੀਂ ਹੋਊਗਾ ਇਹ। ਬਦਲਾ ਲੈਂਦੇ ਅਸਲ 'ਚ ਭਾਜਪਾ ਵਾਲੇ, ਕਿਉਂਕਿ ਉਹਨਾਂ ਦੇ Punjab 'ਚ ਗੱਲ ਬਣ ਨਹੀਂ ਰਹੀ, ਨਾ Punjab 'ਚ ਕੋਈ ਐਮਐਲਏ ਜਿੱਤਦਾ, ਨਾ ਐਮਪੀ ਜਿੱਤਦਾ ਉਹਨਾਂ ਦਾ, ਉਹ ਬਦਲਾ ਲੈਂਦੇ। ਜਿੱਥੇ ਜਿੱਥੇ ਨਾਨ ਬੀਜੇਪੀ ਸਰਕਾਰਾਂ ਨੇ ਉੱਥੇ ਉੱਥੇ ਬਦਲੇ ਲੈਂਦੇ ਆ ਉਹ ਬਸ, ਚਾਹੇ ਉਹ ਬੰਗਾਲ ਹੋਵੇ, ਕੇਰਲਾ ਹੋਵੇ, ਤਮਿਲਨਾਡੂ ਹੋਵੇ, ਹੈ ਨਾ, ਕਰਨਾਟਕਾ ਹੋਵੇ। ਪਹਿਲਾਂ ਦਿੱਲੀ 'ਚ aam aadmi party ਸਰਕਾਰ ਨੂੰ ਤੰਗ ਕਰਦੇ ਰਹੇ, ਠੀਕ ਹੈ ਨਾ। ਸੋ ਇਹ ਬਦਲਾਖੋਰੀ ਨਾਲ ਡੈਮੋਕ੍ਰੇਸੀ ਨਹੀਂ ਚੱਲਣੀ। ਜਿੱਥੇ ਜੇ ਲੋਕ, ਤੁਸੀਂ ਆਪਦਾ ਪ੍ਰੋਗਰਾਮ ਰੱਖੋ, ਅਸੀਂ ਆਪਣਾ ਪ੍ਰੋਗਰਾਮ ਰੱਖੇ, ਲੋਕ ਲੋਕਾਂ ਨੇ ਜਿਹਨਾਂ ਨੂੰ ਵੋਟਾਂ ਪਾਤੀਆਂ ਕਰੋ, ਤੁਸੀਂ ਵੀ ਤਾਂ ਤੀਜੀ ਵਾਰ ਦੇਸ਼ ਤੇ ਰਾਜ ਹੀ ਕਰ ਰਹੇ ਹੋ, ਪ੍ਰਧਾਨ ਮੰਤਰੀ ਹੋ ਦੇਸ਼ ਦੇ। ਹੁਣ ਮੈਂ ਚੌਵੀ ਤਰੀਕ ਨੂੰ ਨੀਤੀ ਆਯੋਗ ਦੇ ਵਿੱਚ ਮੀਟਿੰਗ ਹੈ ਪਰਸੋਂ ਨੂੰ ਪ੍ਰਧਾਨ ਮੰਤਰੀ ਨਾਲ ਸਾਰੇ ਮੁੱਖ ਮੰਤਰੀਆਂ ਦੀ, ਮੈਂ ਉੱਥੇ ਜਾਊਂਗਾ, ਉੱਥੇ ਵੀ ਲੈ ਕੇ ਜਾਊਂਗਾ ਵੀ ਇਹਦਾ ਕੀ ਕਰਨਾ ਦੱਸੋ ਜੀ। ਫਿਰ ਜਦੋਂ ਜਦੋਂ ਚੋਣਾਂ ਚੋਣਾਂ ਹੁੰਦੀਆਂ ਨੇ ਕਿਤੇ, ਤੇ ਉਦੋਂ Punjab ਪੁਲਿਸ ਦੀ ਡਿਊਟੀ ਕਿਉਂ ਲਾਉਂਦੇ ਹੁੰਦੇ ਨੇ ਫਿਰ ਇਹ?
ਫਿਰ ਸਾਨੂੰ ਪੈਸੇ ਦਿਆ ਕਰਨੇ ਸਾਰੇ। ਉਹ ਤਾਂ ਕਹਿੰਦੇ ਨਹੀਂ ਸਾਰੇ ਦੇਸ਼ ਚੋਂ ਫੋਰਸਾਂ ਚਾਹੀਦੀਆਂ ਨੇ, ਇੰਨੀ Punjab ਪੁਲਿਸ ਭੇਜ ਦਿਓ ਜੀ, ਤੇ ਜਦੋਂ ਆਪਣਾ ਭੇਜਣਾ ਹੁੰਦਾ ਉਦੋਂ ਪੈਸੇ ਲਓ ਜੀ। ਹਾਲਾਂਕਿ ਉਹ ਨੈਸ਼ਨਲ ਕਾਜ਼ ਵਾਸਤੇ ਲੜ ਰਹੇ ਹਾਂ। ਟੈਰਰਿਜ਼ਮ ਜਿਹੜਾ ਜਾਂ ਗੈਂਗਸਟਰਵਾਦ ਉਹ ਬਾਹਰੋਂ ਆਇਆ, ਪਾਕਿਸਤਾਨ ਵੱਲੋਂ ਸਪਾਂਸਰਡ ਹੈ ਸਾਰਾ। ਡਰੋਨ ਆਉਂਦੇ ਆ ਰੋਜ਼, ਅੱਧ ਪਚੱਧੇ ਫੜਦੇ ਵੀ ਹਾਂ। ਸੋ ਸਾਰਾ ਜਿਹੜਾ ਖਰਚਾ ਉਹ ਸਾਰਾ Punjab ਸਰਕਾਰ ਦਾ। ਈਵਨ ਅਸੀਂ ਬੀਐਸਐਫ ਨੂੰ ਵੀ ਕਿਹਾ ਹੋਇਆ ਕਿ ਅਸੀਂ ਆਪਦੇ ਖਰਚੇ ਤੇ ਐਂਟੀ ਡਰੋਨ ਸਿਸਟਮ ਲਾ ਲੈਂਦੇ ਹਾਂ ਸਰਹੱਦ ਤੇ। ਸੈਂਟਰ ਨੂੰ ਵੀ ਕਿਹਾ ਹੋਇਆ ਵੀ ਤੁਸੀਂ ਲਾ ਦਿਓ, ਪਹਿਲਾਂ ਤਾਂ ਤੁਹਾਡਾ ਫਰਜ਼ ਬਣਦਾ ਕਿ Punjab ਦੇ ਬਾਰਡਰ ਤੇ ਐਂਟੀ ਡਰੋਨ ਸਿਸਟਮ ਲਾ ਦਿਓ ਤਾਂ ਕਿ ਉਧਰੋਂ ਡਰੋਨ ਉੱਡੇ ਨਾ। ਉਹ ਵੀ ਨਹੀਂ ਪੈਸੇ ਦੇਣੇ, ਸਾਨੂੰ ਵੀ ਨਹੀਂ ਲਾਉਣ ਦੇਣਾ। ਸਿੱਧੇ ਹੀ ਤਾਂ ਫਿਰ ਬਦਲਾਖੋਰੀ ਹੋ ਗਈ ਨਾ ਵੀ Punjab ਤੋਂ ਬਦਲਾ ਲੈਣਾ, ਜਾਂ ਕਿਸਾਨਾਂ ਵਾਲਾ ਬਦਲਾ ਲੈਂਦੇ ਹੋਣਗੇ ਵੀ ਇਹਨਾਂ ਨੇ ਮਤਲਬ ਸਾਡੇ ਵਿਰੁੱਧ ਐਡਾ ਵੱਡਾ ਅੰਦੋਲਨ ਕਰਕੇ ਸਾਨੂੰ ਸਭ ਕਾਨੂੰਨ ਵਾਪਸ ਕਰਵਾ ਲਏ, ਜਾਂ ਤਾਂ ਉਹ ਲੈਂਦੇ ਹੋਣੇ, ਜਾਂ ਫਿਰ ਆਹ ਜਿਹੜਾ ਇਲੈਕਸ਼ਨਾਂ 'ਚ ਕੋਈ ਗੱਲ ਨਹੀਂ ਬਣਦੀ ਇਹਨਾਂ ਦੀ, ਉਹ ਬਦਲਾ ਲੈਂਦੇ ਹੋਣੇ। ਪਤਾ ਨਹੀਂ ਹੁਣ ਕਿਹੜਾ ਇਹਨਾਂ ਦੇ ਮਨ 'ਚ ਕੀ ਹੈ। ਪਰ Punjab ਪ੍ਰਤੀ ਬਹੁਤ ਜ਼ਿਆਦਾ ਬੀਜੇਪੀ ਜਿਹੜੀ ਹੈ ਉਹ ਨਫ਼ਰਤ ਰੱਖਦੀ ਹੈ। ਮੈਂ ਅੱਜ ਤੋਂ ਜ਼ਿੰਮੇਵਾਰੀ ਨਾਲ ਇਹ ਗੱਲ ਕਹਿਣਾ, Punjab ਦਾ ਜਿੱਥੇ ਨਾਂ ਆ ਜਾਏ ਉਹ ਤਾਂ ਉਹਦੀ ਕਾਟਾ ਮਾਰਨ ਚ ਕਾਹਲੇ ਹੁੰਦੇ ਨੇ ਬਸ। ਇਹਦਾ ਮਤਲਬ ਇਹਨਾਂ ਦਾ ਬੱਸ ਨਹੀਂ ਚੱਲਦਾ। ਨਹੀਂ ਜਨ ਗਣ ਮਨ ਚੋਂ ਵੀ Punjab ਦਾ ਨਾਂ ਕੱਢ ਦੇਣਾ ਇਹ, ਉੱਥੇ ਯੂਪੀ ਪਾ ਦੇਣਾ। ਹੁਣ ਹੈਗਾ ਨਾ Punjab ਸਿੰਧ ਗੁਜਰਾਤ ਮਰਾਠਾ, ਯੂਪੀ ਸਿੰਧ ਗੁਜਰਾਤ ਮਰਾਠਾ ਕਰ ਦੇਣਾ, Punjab ਦਾ ਨਾਂ ਕੱਢ ਦੇਣਾ। ਉਹਨਾਂ ਇਹਨਾਂ ਨੇ ਕਿਹੜਾ ਕੋਈ ਉੱਥੇ ਪਾਰਲੀਮੈਂਟ 'ਚ ਕੋਈ VOTING ਕਰਾਉਣੀ ਹੁੰਦੀ ਹੈ ਨਾ, ਹਾਂ ਵਾਲੇ ਹਾਂ ਕਹੇ, ਨਾ ਵਾਲੇ ਨਾ ਕਹੇ, ਹਾਂ ਵਾਲੋਂ ਕੀ ਜੀਤ ਹੋਈ, ਜੀਤ ਹੋਈ, ਚਲੋ ਜੀ ਹੋ ਗਿਆ। ਪਹਿਲਾਂ ਇੰਨੇ ਕਿੰਨੇ ਪਾਸ ਕੀਤੇ ਨੇ ਕਹਿ ਕੇ ਚਲੋ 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 ਸ਼ਾਬਾਸ਼ ਸ਼ਾਬਾਸ਼। ਮੈਂ ਇੱਕ ਵਾਰੀ ਫੇਰ ਇਹ ਕਹਿਣਾ ਕਿ ਬੀਜੇਪੀ ਦੇ ਜਿਹੜੇ ਕਾਂਗਰਸੀ ਲੀਡਰ ਨੇ, ਬੀਜੇਪੀ ਦੇ ਕਾਂਗਰਸੀ ਲੀਡਰ, ਉਹ ਕਿਰਪਾ ਕਰਕੇ ਜਵਾਬ ਦੇਣ ਕਿ ਆਹ ਜਿਹੜਾ ਲੈਟਰ ਹੈ ਉਹ ਉਹਨਾਂ ਦੀ ਸਹਿਮਤੀ ਨਾਲ ਆਇਆ, ਉਹਨੂੰ ਪੁੱਛ ਕੇ ਆਇਆ, ਤੇ ਫਿਰ ਇਹਦੇ ਪੈਸੇ ਕੌਣ ਦੇਊਗਾ? ਕੀ ਤੁਸੀਂ Punjab ਦੇ ਪਾਣੀਆਂ ਦੇ ਹੱਕ 'ਚ ਖੜੇ ਹੋ? ਆਲ ਪਾਰਟੀ ਮੀਟਿੰਗ ਤੁਸੀਂ ਕਹਿ ਕੇ ਗਏ ਸੀਗੇ ਕਿ ਅਸੀਂ ਹੱਕ ਦਾ ਇੱਕ ਵੀ ਬੂੰਦ ਪਾਣੀ ਨਹੀਂ ਜਾਣ ਦੇਵਾਂਗੇ। ਸੈਸ਼ਨ ਵਾਲੇ ਦਿਨ ਇਹਨਾਂ ਦਾ ਜਿਹੜਾ ਵੀ ਐਮਐਲਏ ਹੈ ਅਸ਼ਵਨੀ ਪਠਾਨਕੋਟ, ਉਹਨੇ ਕਿਹਾ ਹਾਂ ਮੈਂ ਹੱਕ 'ਚ ਹਾਂ, ਸਰਬਸੰਮਤੀ ਨਾਲ ਮਤਾ ਪਾਸ ਹੋਇਆ ਜਿਹੜਾ ਰੈਜ਼ੋਲੂਸ਼ਨ ਪਾਇਆ ਸੀ। ਫਿਰ ਇਹ ਬਾਹਰ ਆ ਕੇ ਕੁਝ ਹੋਰ ਕਹਿੰਦੇ ਨੇ, ਅੰਦਰ ਬੈਠ ਕੇ ਕੁਝ ਹੋਰ ਕਹਿੰਦੇ ਨੇ ਵੀ ਇਹ ਲੋਕ ਨਾ ਆਇਆ ਐਂ ਕਹਿ ਦੇਣ। ਇੱਕ ਚਿਹਰਾ ਰੱਖੋ। ਅੱਜ ਤਾਂ ਕਰਕੇ ਮੈਨੂੰ ਸਪੈਸ਼ਲੀ ਤੁਹਾਡੇ ਸਾਹਮਣੇ ਆਉਣਾ ਪੈ ਗਿਆ ਜਦੋਂ ਆਹ ਲੈਟਰ ਹੈ ਆਈ ਹੈ ਰਾਤ, ਛਪੀ ਅਖਬਾਰਾਂ 'ਚ ਅੱਜ ਛਪੀ ਵੀ ਹੈ। ਸੋ ਅਸੀਂ ਸਾਡੇ ਵੱਲੋਂ ਕੋਰਾ ਜਵਾਬ ਹੈ ਜੀ, ਆਪਦਾ ਨਾ ਅਸੀਂ ਪਾਣੀ ਦੀ ਬੂੰਦ ਦੇਣੀ ਹੈ, ਨਾ ਸਾਡੇ ਕੋਲ ਕੋਈ ਪੈਸਾ ਹੈ ਵੀ ਬਾਹਰੋਂ ਅਸੀਂ ਅਸੀਂ ਬਾਹਰੋਂ ਫੋਰਸਾਂ ਲਿਆ ਕੇ ਉਹ ਡੈਮ ਦੀ ਰਾਖੀ ਕਰਵਾਈਏ, ਤੇ ਰਾਖੀ ਵੀ ਸਮਝ ਲਓ ਫਿਰ ਚੋਰੀ ਵਾਸਤੇ ਕਰਵਾਈਏ ਵੀ ਜਦੋਂ ਮਰਜ਼ੀ ਉਹ ਆ ਕੇ ਬੀਬੀਐਮਬੀ ਆਪਦਾ ਕੋਈ ਤਾਨਾਸ਼ਾਹੀ ਫੈਸਲਾ ਲੈ ਕੇ ਆਰਾਮ ਨਾਲ ਪਾਣੀ। ਇਹ ਤਾਂ ਬਹੁਤ ਕੈਪਟਨ ਸੁਖਬੀਰਾਂ ਵੇਲੇ ਦੇ ਚੱਲਦੀਆਂ ਨੇ, ਉਦੋਂ ਬਾਅਦ ਤਾਂ ਮਤਲਬ ਡਾਇਨਾਸੌਰ ਵਾਂਗੂ ਉਹ ਵੀ ਖਤਮ ਹੋ ਗਏ, ਤੇ ਉਹ ਤਾਂ ਬਹੁਤ ਦੇਰ ਤੋਂ ਖਾਲੀ ਚੱਲਦੀ, ਇਹਨਾਂ ਨੇ ਧਿਆਨ ਨਹੀਂ ਦਿੱਤਾ ਕਦੇ। ਇੱਕ ਮੈਂ ਹੋਰ ਤੁਹਾਨੂੰ ਗੱਲ ਦੱਸਦਾ, Punjab ਦਾ ਜਿਹੜਾ ਜਿਹੜੇ ਬੀਬੀਐਮਬੀ ਭਾਖੜਾ ਦਾ Punjab ਦਾ ਜਿਹੜਾ ਕੇਡਰ ਹੈ ਉਹਦੇ ਤਨਖਾਹਾਂ ਜ਼ਿਆਦਾ ਨੇ, ਹਰਿਆਣਾ ਰਾਜਸਥਾਨ ਦੇ ਕੇਡਰ ਦੀਆਂ ਤਨਖਾਹਾਂ ਘੱਟ ਨੇ। ਜਿਹੜੇ ਹਰਿਆਣਾ ਰਾਜਸਥਾਨ ਵਾਲੇ ਆਪਣੇ ਮੁਲਾਜ਼ਮ ਭਰਤੀ ਕਰਦੇ ਆ, ਉਹ ਆਪਦਾ ਕੇਡਰ ਦੀ ਤਨਖਾਹ ਨਹੀਂ ਲੈਂਦੇ ਉੱਥੋਂ, ਉਹ ਵੀ Punjab ਵਾਲੇ ਕੇਡਰ ਦੀ ਲੈਂਦੇ, ਪੱਚੀ ਪਰਸੈਂਟ ਜ਼ਿਆਦਾ ਲੈਂਦੇ। Punjab ਦੀ ਤਨਖਾਹਾਂ ਵੱਧ ਨੇ, ਉਹ ਵੀ Punjab ਦੇ ਰਹੇ ਜੀ। ਕਿਉਂ ਚਿੱਟਾ ਹਾਥੀ ਬੰਨਿਆ ਹੋਇਆ ਹੈ? ਕੰਮ ਕੀ ਹੈ ਇਹਨਾਂ ਦਾ? ਮੈਂ ਦੋ ਹਜ਼ਾਰ ਚਾਰ ਤੋਂ ਬਾਅਦ ਬੀਬੀਐਮਬੀ ਦੇ ਤੁਹਾਨੂੰ ਅੰਕੜੇ ਦੇ ਦੇਣਾ, ਇੱਕ ਸੌ ਪੰਜ ਪਰਸੈਂਟ, ਇੱਕ ਸੌ ਦਸ ਪਰਸੈਂਟ ਤੋਂ ਘੱਟ ਕਦੇ ਹਰਿਆਣੇ ਨੇ ਲਿਆ ਹੀ ਨਹੀਂ, Punjab ਨੇ ਪਝੱਤਰ ਪਰਸੈਂਟ ਤੋਂ ਵੱਧ ਕਦੇ ਵਰਤਿਆ ਨਹੀਂ। ਅੰਕੜੇ ਪਏ ਨੇ ਮੇਰੇ ਕੋਲ ਵੀਹ ਸਾਲ ਦੇ। ਉਹ ਤਾਂ ਐਵੇਂ ਇੱਕ ਪਾ ਕੇ ਉਹ 'ਚ ਵਿਧਾਨ ਸਭਾ 'ਚ ਮਤਾ ਤੇ ਆਪ ਹੀ ਉਹਨੂੰ ਚੈਲੰਜ ਕਰਵਾ ਲਿਆ। ਫਿਰ ਆਪ ਉਦੋਂ ਸਰਕਾਰ ਕਿਹਦੀ ਸੀ? ਮਨਮੋਹਨ ਸਿੰਘ। ਜਦੋਂ ਉਹਨਾਂ ਨੇ ਦੋ ਹਜ਼ਾਰ ਚਾਰ ਦੀ ਗੱਲ ਕਰਦੇ ਨਾ, ਮਨਮੋਹਨ ਸਿੰਘ ਸਰਕਾਰ ਸੀ। ਆ ਫਿਰ ਉਹ ਕੋਰਟ ਦੇ ਵਿੱਚ ਕਿਉਂ ਗਿਆ ਐਸ ਵਾਈ ਐਲ ਦਾ ਕੇਸ? ਸਲਾਹ ਲੈਣ ਵਾਸਤੇ ਰਾਸ਼ਟਰਪਤੀ ਕੋਲ, ਰਾਸ਼ਟਰਪਤੀ ਨੇ ਸੁਪਰੀਮ ਕੋਰਟ 'ਚ ਭੇਜਤਾ। ਆਹ ਦੇਖ ਲਓ, ਤੇ ਆਪ ਹੀ ਕਹੀਆਂ ਦੇ ਟੱਕ ਲਵਾਏ ਸੀ ਚਾਂਦੀ ਦੀਆਂ ਕਹੀਆਂ ਨਾਲ। ਕਦੋਂ ਰੋਕੇ ਸੀ ਪਾਣੀ, ਦੱਸੋ ਮੈਨੂੰ? ਅਸੀਂ ਉਹੀ ਲੜਦੇ ਫਿਰਦੇ ਹਾਂ। ਕੋਈ ਮੁੱਦਾ ਸੀ? ਕੋਈ ਇਲੈਕਸ਼ਨਾਂ ਨੂੰ ਨੇੜੇ ਜਾਂ ਕੋਈ ਮੁੱਦਾ ਬਣਾਉਣਾ ਸੀ? ਇੱਕ ਮਈ ਨੂੰ ਕਿਹਨੇ ਕਿਹਨੇ ਪੰਗਾ ਲਿਆ? ਬੀਬੀਐਮਬੀ ਨੇ ਲਿਆ। ਮੀਟਿੰਗ ਕਰਕੇ ਚਾਰ ਘੰਟੇ ਦੀ, ਲਓ ਜੀ ਦਿਓ ਜੀ ਪੰਤਾਲੀ ਸੌ। ਕਿਉਂ ਵੀ? ਅਸੀਂ ਵਿਰੋਧ ਕੀਤਾ, ਫਿਰ ਫਿਰ ਮੀਟਿੰਗ ਕਰ ਲਈ ਇੱਕ, ਲਓ ਨਾ ਦਿਓ ਜੀ। ਫਿਰ ਆਪ ਚੇਅਰਮੈਨ ਚਲਾ ਗਿਆ ਖੋਲਣ। ਐ ਕਿਵੇਂ ਖੋਲਣਗੇ? ਫੈਡਰਲ ਸਟਰਕਚਰ ਨੂੰ ਮੰਨਦੇ ਨੇ ਇਹ? ਸਵੇਰੇ ਚਾਰ ਵਜੇ ਰਾਜਪਾਲ ਨੂੰ ਉਠਾ ਕੇ ਸਹੁੰ ਚੁਕਾ ਲੈਂਦੇ ਆ ਵੀ ਤੂੰ ਮੁੱਖ ਮੰਤਰੀ ਸਹੁੰ ਚੱਕ ਲੈ, ਬੰਦੇ ਬਾਅਦ ਚ ਪੂਰੇ ਕਰ ਲਾਂਗੇ। ਸਵੇਰੇ ਚਾਰ ਵਜੇ ਰਾਜਪਾਲ ਨੂੰ ਉਠਾ ਲਿਆ ਸੀਗਾ ਜੀ। ਕਦੇ ਕਿਸੇ ਦੀ ਸਰਕਾਰ ਤੋੜ ਦਿੰਦੇ, ਕਦੇ ਕਿਸੇ ਦੀ, ਬੰਦੇ ਖਰੀਦ ਲਓ, ਉਹਨਾਂ ਤੋਂ ਅਸਤੀਫੇ ਦਵਾ ਲਓ। ਕਿੰਨੀਆਂ ਸਰਕਾਰਾਂ, ਇਹ ਫੈਡਰਲ ਢਾਂਚਾ ਹੈ। ਇਹ ਤਾਂ ਕਹਿੰਦੇ ਵੀ ਭਾਵੇਂ ਦੋ ਹੋਣ ਸਾਡੇ, ਪੱਚੀ ਖਰੀਦ ਲਾਂਗੇ, ਸਰਕਾਰ ਸਾਡੀ। ਇਦਾਂ ਫੈਡਰਲ ਸਟਰਕਚਰ ਨੂੰ ਜਾਂ ਲੋਕਤੰਤਰ ਨੂੰ ਤਾਂ ਮੰਨਦੇ ਹੀ ਨਹੀਂ ਇਹ। ਸਭ ਤੋਂ ਵੱਧ ਜਿਹੜੀ ਹੈ ਢਾਹ ਲਾਈ ਹੈ ਫੈਡਰਲ ਸਟਰਕਚਰ ਨੂੰ ਬੀਜੇਪੀ ਨੇ ਲਾਈ ਹੈ। ਸੰਵਿਧਾਨ ਨੂੰ ਨਹੀਂ ਮੰਨਦੇ। ਉਹ ਕਹਿੰਦੇ, ਆਪ ਕਹਿੰਦੇ, ਸ਼ਰੇਆਮ ਕਹਿੰਦੇ ਸੰਵਿਧਾਨ ਬਦਲ ਦਿਆਂਗੇ ਅਸੀਂ। ਸੁਪਰੀਮ ਕੋਰਟ ਨੇ ਕੋਈ ਫੈਸਲਾ ਦਿੱਤਾ, ਉਹਨੂੰ ਗਾਲਾਂ ਕੱਢਣ ਲੱਗ ਜਾਂਦੇ ਆ। ਸੁਪਰੀਮ ਕੋਰਟ ਦੇ ਜੱਜਾਂ ਨੂੰ ਗਾਲਾਂ ਕੱਢਣ ਲੱਗ ਜਾਂਦੇ ਆ, ਟਰੋਲ ਕਰਦੇ ਉਹਨਾਂ ਨੂੰ। ਘਰ ਕੋਈ ਮੰਨਦੇ? ਕਿਸ ਕੋਈ ਸੰਸਥਾ ਰਹਿਣ ਦਿੱਤੀ ਇਹਨਾਂ ਨੇ? C B I, E D, election commission, supreme court, ਕੋਈ ਰਹਿਣ ਦਿੱਤੀ ਇਹਨਾਂ ਨੇ ਵੀ ਜਿਹੜੀ ਜਿਹੜੀ ਆਪਦਾ ਇੰਡੀਵਿਜੂਅਲੀ ਕੰਮ ਕਰ ਲੇ? ਹਰੇਕ ਨੂੰ ਪ੍ਰੈਸ਼ਰ ਪਾ ਕੇ ਆਹ ਕਰ ਦੋ, ਆਹ ਕਰ ਦੋ, ਆਹ ਕਰ ਦੋ। ਫਿਰ ਗਵਰਨਰਾਂ ਥਰੂ ਲੱਗ ਜਾਂਦੇ ਆ।
ਫਿਰ ਗਵਰਨਰਾਂ ਦੇ ਥਰੂ ਤੰਗ ਕਰਦੇ ਆ, ਬਿੱਲ ਰੋਕ ਲੈਂਦੇ ਆ। ਹੁਣ ਕੋਰਟ ਨੇ ਫੈਸਲਾ ਕਰਤਾ, ਬਿੱਲ ਰੋਕ ਨਹੀਂ ਸਕਦਾ ਜਿਹੜਾ ਗਵਰਨਰ ਹੈ ਇੰਨੇ ਦਿਨਾਂ ਤੋਂ ਵੱਧ। ਈਵਨ ਰਾਸ਼ਟਰਪਤੀ ਵੀ ਇੰਨੇ ਦਿਨਾਂ ਤੋਂ ਵੱਧ ਬਿੱਲ ਨੂੰ ਰੋਕ ਕੇ ਰੱਖ ਨਹੀਂ ਸਕਦਾ। ਉਹ ਗਾਲਾਂ ਕੱਢਣ ਲੱਗ ਗਏ। ਹੁਣ ਇਹ ਚਾਲ ਪਾਰਟੀ ਕਿੱਥੋਂ ਬੀਜੇਪੀ ਤੱਕ ਆ ਕਰੀ ਜਾਂਦੀ ਹੈ ਜੀ। ਹੁਣ ਇਹ ਚਾਲ ਪਾਰਟੀ ਕੀ ਕਰੂਗੀ ਜੀ? ਪ੍ਰਧਾਨ ਬੀਜੇਪੀ ਦਾ ਜਿਹੜਾ ਹੈ ਉਹ ਜਵਾਬ ਦੇਵੇ ਨਾ ਵੀ ਆਲ ਪਾਰਟੀ 'ਚ ਪਹਿਲਾਂ ਕੀ ਕਹਿ ਕੇ ਗਿਆ ਸੀਗਾ। ਆਲ ਪਾਰਟੀ 'ਚ ਤਾਂ ਕਿਹਾ ਸੀ ਉਹਨੇ ਵੀ ਸੀ ਨਾਲ, ਮਨੋਰੰਜਨ ਕਾਲੀਆ ਜੀ ਵੀ ਆਏ ਸੀ, ਸੁਨੀਲ ਜਾਖੜ ਸਾਹਿਬ ਵੀ ਆਏ ਸੀ, ਠੀਕ ਹੈ ਨਾ, ਬੀਜੇਪੀ ਵੱਲੋਂ। ਫਿਰ ਉੱਥੇ ਅਸ਼ਵਨੀ ਬੋਲੇ ਰਿਕਾਰਡ ਤੇ ਉਹ ਤਾਂ ਵੀ ਅਸੀਂ ਨਾਲ ਆ ਜੀ ਤੁਹਾਡੇ। ਹੁਣ ਇਹ ਇਸ ਕੰਮ 'ਚ ਕਿਵੇਂ ਨਾਲ ਕਰੂੰ? ਜਵਾਬ ਦੇਣਾ ਕੀ ਕਵਾਂ ਯਾਰ ਮੈਂ ਇਹਨਾਂ ਦਾ। ਹੁਣ ਉਦੋਂ ਬਾਅਦ ਨਸ਼ਾ ਵਿਕਿਆ ਨਹੀਂ ਫਿਰ ਲੱਕ ਤੋੜਨ ਤੋਂ ਬਾਅਦ। ਉਦੋਂ ਬਾਅਦ ਜਿਹੜੇ ਮੁੰਡੇ ਮਰਦੇ ਰਹੇ ਜਾਂ ਜਿਹੜੇ ਡਰੋਨ ਆਉਂਦੇ ਰਹੇ, ਜਿਹੜੇ ਫੜਦੇ ਰਹੇ, ਉਹ ਲੱਕ ਤੋੜਨ ਤੋਂ ਬਾਅਦ ਵੀ ਆਈ ਗਿਆ ਉਹ। ਮਤਲਬ ਕਿਹੜੇ ਲੱਕ ਤੋੜਨ ਦੀਆਂ ਗੱਲਾਂ ਕਰਦੇ ਆ? ਇਹ ਤਾਂ ਪਹਿਲੇ ਮੈਂ ਕਰ ਗਿਆ ਸੀ, ਹਨਾ, ਆਹ ਪਾਣੀ ਵਾਲਾ ਵੀ ਮੈਂ ਪਹਿਲਾਂ ਹੀ ਕਰ ਗਿਆ ਸੀ। ਫਿਰ ਜੇ ਇੰਨਾ ਕਰ ਗਏ ਸੀ ਫਿਰ ਲੋਕਾਂ ਨੇ ਵੋਟਾਂ ਕਿਉਂ ਨਹੀਂ ਪਾਈਆਂ? ਕਿੰਨੀਆਂ ਨੇ ਸੀਟਾਂ ਇਹਨਾਂ ਦੀਆਂ? ਬਾਰਾਂ ਤੇਰਾਂ ਰਹਿ ਗਈਆਂ। ਕੈਪਟਨ ਸਾਹਿਬ ਆਪ ਵੀ ਹਾਰ ਗਏ, ਠੀਕ ਹੈ ਨਾ। ਸੋ ਇਹ ਫਿਰ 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 ਵੋਟਾਂ ਕਿਉਂ ਨਹੀਂ ਪਾਈਆਂ ਲੋਕਾਂ ਨੇ ਜੇ ਇੰਨਾ ਕੁਝ ਕਰ ਗਏ ਸੀ? ਉਧਰੋਂ ਉਹ ਕਹੀ ਜਾਂਦੇ ਸੁਖਬੀਰ ਬਾਦਲ ਕਹਿੰਦਾ ਜਾਂਦੇ ਜਾਂਦੇ ਜੋ ਮਰਜ਼ੀ ਦੇਖੀ ਜਾਇਆ ਕਰੋ, ਸਾਰਾ ਕੁਝ ਬਾਦਲ ਸਾਹਿਬ ਨੇ ਬਣਾਇਆ ਹੈ, ਹਨਾ। ਤੇ ਫਿਰ ਜੇ ਇੰਨਾ ਕੁਝ ਬਣਾਇਆ ਤੁਸੀਂ ਹਰਾਏ ਕਿਉਂ? ਦੋ ਰਹਿ ਗਏ, ਦੋ ਚੋਂ ਵੀ ਇੱਕੋ ਹੀ ਹੈ, ਇੱਕ ਉਹ ਵੀ ਗਿਆ, ਉਹਨੂੰ ਵੀ ਗਾਲਾਂ ਕੱਢੀ ਜਾਂਦੇ। ਮੈਂ ਹੁਣ ਈਡੀ ਹੁਣ ਕਿੱਥੇ ਹੈ ਜੀ? ਸੁਖਬੀਰ ਬਾਦਲ ਸਿੱਧਾ ਕਹਿ ਰਿਹਾ ਕਿ ਇਹ ਆਲੀ ਨੂੰ ਕਰੋੜਪਤੀ ਮੈਂ ਬਣਾਇਆ। ਇਹਦਾ ਮਤਲਬ ਤੁਸੀਂ ਲੁੱਟ ਕੇ ਬਣਾਇਆ ਉਹਨੂੰ ਕਰੋੜਪਤੀ। ਐਮ ਐਲ ਏ ਕਿਵੇਂ ਕਰੋੜਪਤੀ ਬਣ ਜਾਊਗਾ ਜੀ? ਫਿਰ ਮੰਤਰੀ ਤਾਂ ਰਿਹਾ ਨਹੀਂ ਕਦੇ ਉਹ। ਇਹਦਾ ਮਤਲਬ ਸੁਖਬੀਰ ਬਾਦਲ ਕਹਿੰਦਾ ਮੈਂ ਕਰੋੜਪਤੀ ਬਣਾਇਆ ਮੈਂ। ਫਿਰ ਪੰਜਾਬੀਆਂ ਨੂੰ ਕਿਉਂ ਨਹੀਂ ਬਣਾਇਆ ਵੀ ਸਾਰਿਆਂ ਨੂੰ ਕਰੋੜਪਤੀ? ਪੰਜਾਬੀਆਂ ਦਾ ਧੂੰਆਂ ਕੱਢਤਾ ਤੁਸੀਂ। ਦੱਸ ਦੇ ਨਾ ਵੀ ਸੁਖਬੀਰ ਬਾਦਲ ਇਹ ਦੱਸ ਦੇ ਵੀ ਖੇਤੀ ਕਰਕੇ ਬੱਸਾਂ ਕਿਵੇਂ ਪੈ ਪਾਏ ਪਾਏ ਅਸੀਂ। ਚਲੋ ਇਹਨਾਂ ਜਿੰਨੀਆਂ ਨਹੀਂ ਪਾਉਂਦੇ ਮਿੰਨੀ ਪਾ ਲਾਂਗੇ ਕੋਈ, ਸਾਨੂੰ ਦੱਸ ਤਾਂ ਦੇਵੇ ਨਾ। ਆਪਦੇ ਤਾਂ ਸਾਰੇ ਬਿਜ਼ਨਸ, ਹੋਟਲ, ਢਾਬੇ, ਸਾਰਾ ਕੁਝ ਇਹ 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 ਮਤਲਬ ਕਿੱਥੋਂ ਆਇਆ? ਉੱਤੋਂ ਕਹਿੰਦੇ ਬਾਦਲ ਸਾਹਿਬ ਨੇ ਜੋ ਜਿੱਧਰ ਝਾਕੋਗੇ ਬਾਦਲ ਸਾਹਿਬ ਨੇ ਬਣਾਇਆ ਸਾਰਾ ਕੁਝ। ਬਾਦਲ ਸਾਹਿਬ ਪਾਰਟੀ ਆਪ ਬਾਦਲ ਸਾਹਿਬ ਹਾਰ ਗਏ ਚੁਰਾਨਵੇਂ ਸਾਲ ਦੀ ਉਮਰ 'ਚ। ਉਹ ਤਾਂ ਉਹ ਤਾਂ ਮੈਂ ਉਹ 'ਚ ਤਾਂ ਮੇਰਾ ਕੋਈ ਹੱਥ ਨਹੀਂ।